ਤੁਸੀਂ ਸਾਡੇ ਨਾਲ ਡਾਇਰੈਕਟ ਵੀ ਜਿਹੜਾ ਹੈ ਉਹ ਸੰਪਰਕ ਕਰ ਸਕਦੇ ਹੋ ਤੇ ਅਸੀਂ ਤੁਹਾਨੂੰ ਪੈਰ ਪੈਰ ਤੇ ਗਾਈਡ ਕਰਾਂਗੇ ਕਿ ਅੱਗੇ ਕਿੱਥੇ ਜਾਣਾ, ਕਿਉਂਕਿ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਕਈ ਵਾਰੀ ਨੰਬਰ ਬਹੁਤ ਆ ਜਾਂਦੇ ਨੇ, ਪਰ ਬਾਅਦ ਦੇ ਵਿੱਚ ਪਤਾ ਨਹੀਂ ਲੱਗਦਾ ਇਹਨਾਂ ਨੂੰ ਲੈ ਕੇ ਕਿੱਥੇ ਜਾਈਏ, ਕਿਹੜਾ ਸਬਜੈਕਟ ਲਈਏ, ਕਿਹੜਾ ਫਾਰਮ ਭਰੀਏ, ਕਿਹੜਾ ਕਾਲਜ ਬੈਟਰ ਹੈ, ਕਿੱਥੇ ਹੋਸਟਲ ਮਿਲੂਗਾ ਸਾਨੂੰ। ਕਈ ਵਾਰੀ ਖਾਸ ਤੌਰ ਤੇ ਕੁੜੀਆਂ ਲਈ ਮੁਸ਼ਕਲ ਹੋ ਜਾਂਦਾ ਹੈ, ਮਾਪੇ ਕਹਿੰਦੇ ਵੀ ਇੰਨੀ ਦੂਰ ਨਹੀਂ ਪੜ੍ਹਾਉਣੀ ਅਸੀਂ, ਉੱਥੇ ਰਹਿਣਾ ਮੁਸ਼ਕਲ ਹੋ ਜਾਊਗਾ, ਉੱਥੇ ਆਪਣੇ ਇਲਾਕੇ ਦੇ ਨੇੜੇ ਤੇੜੇ ਕਿਤੇ ਕੋਸ਼ਿਸ਼ ਕਰਦੇ ਆ। ਸੋ ਅਸੀਂ ਤੁਹਾਡੇ ਨਾਲ ਖੜਾਂਗੇ ਬਿਲਕੁਲ ਜਿਵੇਂ ਪਹਿਲਾਂ ਖੜੇ ਹਾਂ। ਐਜੂਕੇਸ਼ਨ ਜਿਹੜਾ ਹੈ ਉਹ ਸਾਡੀ ਸਰਕਾਰ ਦੀ, ਸਾਡੀ ਤਾਂ ਕਾਹਦੀ ਸਰਕਾਰ, ਤੁਹਾਡੀ ਹੋਈ ਹੈ। ਐਜੂਕੇਸ਼ਨ ਸਾਡੀ ਪ੍ਰਾਇਓਰਟੀ ਹੈ, ਹੈਲਥ ਸਾਡੀ ਪ੍ਰਾਇਓਰਟੀ ਹੈ, ਇਨਫਰਾਸਟ੍ਰਕਚਰ ਸਾਡੀ ਪ੍ਰਾਇਓਰਟੀ ਹੈ, ਬਿਜਲੀ ਪਾਣੀ ਸਾਡੀ ਪ੍ਰਾਇਓਰਟੀ ਹੈ, ਖੇਤੀ ਨੂੰ ਪੈਰਾਂ ਸਿਰ ਲਿਆਉਣਾ ਸਾਡੀ ਪ੍ਰਾਇਓਰਟੀ ਹੈ, ਪੰਜਾਬ ਦੇ ਵਿੱਚ ਇੰਡਸਟਰੀ ਨੂੰ ਲੈ ਕੇ ਆਉਣਾ ਸਾਡੀ ਪ੍ਰਾਇਓਰਟੀ ਹੈ, ਪੰਜਾਬ ਦੇ ਵਿੱਚ ਹਰ ਕਿਸਮ ਦਾ ਇਨਫਰਾਸਟ੍ਰਕਚਰ ਬਣਾਈਏ, ਖੇਡਾਂ ਨੂੰ ਪ੍ਰਮੋਟ ਕਰਨਾ ਸਾਡੀ ਪ੍ਰਾਇਓਰਟੀ ਹੈ। ਪੰਜਾਬ ਦੇ ਵਿੱਚੋਂ ਆ ਜਿਹੜਾ ਕਲੰਕ ਲੱਗਿਆ ਨਸ਼ੇ ਵਾਲਾ, ਡਰੱਗਸ ਵਾਲਾ, ਉਹਨੂੰ ਦੂਰ ਕਰਨਾ ਸਾਡੀ ਪ੍ਰਾਇਓਰਟੀ ਹੈ। ਉਹਦੇ ਵਾਸਤੇ ਜੋ ਮਰਜ਼ੀ ਸਾਨੂੰ ਕਰਨਾ ਪਵੇ ਤੇ ਉਹਦੇ ਵਾਸਤੇ ਵੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਹਰ ਰੋਜ਼ ਤੁਸੀਂ ਦੇਖਦੇ ਹੋਵੋਗੇ, ਖਬਰਾਂ ਪੜ੍ਹਦੇ ਹੋਵੋਗੇ। ਉਹਦੇ 'ਚ ਅਸੀਂ ਕਿਸੇ ਨਾਲ ਲਿਹਾਜ਼ ਨਹੀਂ ਕਰ ਰਹੇ, ਚਾਹੇ ਕੋਈ ਬਹੁਤ ਵੱਡਾ ਬੰਦਾ ਹੋਵੇ, ਚਾਹੇ ਉਹ ਪੋਲੀਟੀਕਲੀ ਵੱਡਾ ਬੰਦਾ ਹੋਵੇ, ਚਾਹੇ ਕੋਈ ਅਫਸਰ ਹੋਵੇ, ਚਾਹੇ ਕੋਈ ਉਹਦੀ ਸਰਕਾਰੀ ਦੁਆਰੇ ਚੱਲਦੀ ਹੋਵੇ, ਕਿਸੇ ਦਾ ਮਾਮੇ ਦਾ ਮੁੰਡਾ ਹੋਵੇ, ਕਿਸੇ ਦੀ ਭੂਆ ਦਾ ਮੁੰਡਾ ਹੋਵੇ, ਇਹ ਗੱਲ ਦੇਖੀ ਨਹੀਂ ਜਾਊ। ਜਿਹਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਵਿੱਚ ਕੋਈ ਹਿੱਸਾ ਪਾਇਆ, ਉਹਨੂੰ ਸਜ਼ਾ ਜ਼ਰੂਰ ਮਿਲੂਗੀ, ਐਸੇ ਜਨਮ 'ਚ ਹੀ ਮਿਲੂਗੀ ਨਾਲ। ਇਹ ਵੀ ਗੱਲ ਹੈ। ਤੁਸੀਂ ਇੱਕ ਰੋਲ ਮਾਡਲ ਬਣ ਸਕਦੇ ਹੋ ਉਹਨਾਂ ਲਈ ਜਿਹੜੇ ਬੁਰੀ ਸੰਗਤ 'ਚ ਪੈ ਗਏ, ਕਿ ਬੱਚੇ ਜਿਹੜੇ ਨੇ ਉਹ ਐਦਾਂ ਦੇ ਐਗਜ਼ਾਮ ਪਾਸ ਕਰਕੇ ਕਾਮਯਾਬ ਵੀ ਹੋ ਸਕਦੇ ਨੇ। ਕਈ ਬੱਚੇ ਜਿਹੜੇ ਨੇ ਬੁਰੀ ਸੰਗਤ ਦਾ ਸ਼ਿਕਾਰ ਹੋ ਕੇ ਡੀਮੋਰਲਾਈਜ਼ ਹੋ ਜਾਂਦੇ ਨੇ, ਛੱਡ ਜਾਂਦੇ ਨੇ, ਦਿਲ ਛੱਡ ਜਾਂਦੇ ਨੇ ਕਿ ਸ਼ਾਇਦ ਅਸੀਂ ਤਾਂ ਪਿੱਛੇ ਰਹਿ ਗਏ ਹੁਣ। ਕੋਈ ਗੱਲ ਨਹੀਂ, ਤੁਸੀਂ ਉਹਨਾਂ ਦੀ ਬਾਂਹ ਫੜੋ, ਸਰਕਾਰ ਤੁਹਾਡੀ ਹੈਲਪ ਕਰੂਗੀ, ਤੁਹਾਨੂੰ ਗਾਈਡ ਕਰੂਗੀ ਕਿ ਆਪਾਂ ਇਹਨਾਂ ਬੱਚਿਆਂ ਨੂੰ ਮੁੱਖ ਧਾਰਾ ਦੇ ਵਿੱਚ ਕਿਵੇਂ ਲੈ ਕੇ ਆਉਣਾ। ਸੋ ਜਦੋਂ ਤੋਂ ਸਰਕਾਰ ਤੁਸੀਂ ਬਣਾਈ ਹੈ 16 ਮਾਰਚ 2022 ਤੋਂ, ਅਸੀਂ ਤਾਂ ਉਦੋਂ ਤੋਂ ਕੰਮ ਤੇ ਲੱਗੇ ਹੋਏ ਹਾਂ, ਕਿਉਂਕਿ ਆਲਰੇਡੀ ਅਸੀਂ 75 ਸਾਲ ਲੇਟ ਹੋ ਗਏ। ਬਹੁਤ ਸਾਰੇ ਇਹੋ ਜਿਹੇ ਮਾਪੇ ਨੇ ਜਿਨ੍ਹਾਂ ਦੇ ਬੱਚੇ ਅੱਜ ਨੀਟ ਕਲੀਅਰ ਕਰ ਗਏ ਜਾਂ ਜੇਈਈ ਐਡਵਾਂਸ ਕਲੀਅਰ ਕਰ ਗਏ ਜਾਂ ਹੋਰ ਉੱਚ ਵਿੱਦਿਆ ਹਾਸਲ ਕਰ ਗਏ, ਪਰ ਉਹਨਾਂ ਦੇ ਸੁਪਨੇ ਬੱਚਿਆਂ ਰਾਹੀਂ ਪੂਰੇ ਹੋ ਰਹੇ ਨੇ। ਹੋ ਸਕਦਾ ਤੁਸੀਂ ਵੀ ਇਹ ਕਲੀਅਰ ਕਰਨਾ ਚਾਹੁੰਦੇ, ਪਰ ਤੁਹਾਨੂੰ ਮੌਕਾ ਨਹੀਂ ਮਿਲਿਆ, ਕਿਉਂਕਿ ਉਹ ਸਰਕਾਰਾਂ ਇਦਾਂ ਦੀਆਂ ਸੀ, ਮੌਕਾ ਹੀ ਨਹੀਂ ਦਿੱਤਾ ਉਹਨਾਂ ਨੇ। ਸੋ ਤੁਸੀਂ ਹੁਣ ਆਪਣੇ ਸੁਪਨੇ ਬੱਚਿਆਂ ਰਾਹੀਂ ਪੂਰੇ ਕਰ ਰਹੇ ਹੋ। ਲੇਟ ਹੋ ਗਏ, ਉਹਦੇ ਲਈ ਮਾਫੀ ਚਾਹੁੰਦੇ ਹਾਂ ਕਿ ਸਿਸਟਮ ਨੇ ਇੰਨਾ ਲੇਟ ਕਰਤੇ ਕਿ ਕਈ ਤਾਂ ਧਰਨੇ ਲਾਉਂਦੇ ਲਾਉਂਦੇ ਹੀ ਓਵਰ ਏਜ ਹੋ ਗਈ, ਧਰਨੇ ਲਾਉਂਦੇ ਲਾਉਂਦੇ ਓਵਰ ਏਜ ਹੋ ਗਏ। ਮੇਰੇ ਕੋਲ ਬੜੀਆਂ ਯੂਨੀਅਨਸ ਆਉਂਦੀਆਂ ਨੇ, ਪੜ੍ਹੇ ਲਿਖੇ ਨੇ ਸਾਰੇ, ਤੇ ਉਹ ਕਹਿੰਦੇ ਜੀ 30 ਸਾਲ ਦੇ ਸੀ ਜਦੋਂ ਦੇ ਧਰਨੇ ਲਾਈ ਜਾਂਦੇ ਆ, 8 ਸਾਲ ਹੋ ਗਏ ਜੀ ਧਰਨੇ ਲੱਗਦਿਆਂ ਨੂੰ, 38 ਦੇ ਹੋ ਗਏ। ਕਹਿੰਦੇ ਜੀ ਹੁਣ ਕਹਿੰਦੇ ਓਵਰ ਏਜ ਹੋ ਗਏ ਤੁਸੀਂ, ਕਿਉਂਕਿ 37 ਸਾਲ ਦੀ ਉਮਰ ਹੈ ਸਰਕਾਰੀ ਨੌਕਰੀ ਲੈਣ ਵਾਸਤੇ। ਅਸੀਂ ਕਿਹਾ ਜੀ ਕੋਈ ਗੱਲ ਨਹੀਂ, ਜੇ ਤੁਸੀਂ ਸਾਨੂੰ ਪੈਨ ਦਿੱਤਾ ਹੈ ਤਾਂ ਇਹ ਪੈਨ ਤੁਹਾਡੇ ਹੱਕ 'ਚ ਚੱਲੂਗਾ, ਆਪਾਂ ਇਹਨੂੰ ਉਮਰ ਨੂੰ ਵਧਾ ਦਿੰਦੇ ਹਾਂ, ਤੁਹਾਡਾ ਕੀ ਕਸੂਰ ਹੈ? ਤੁਹਾਡੇ ਕੋਲ ਡਿਗਰੀਆਂ ਨੇ, ਤੁਹਾਡੇ ਕੋਲ ਕੋਈ, ਤੁਸੀਂ ਡਿਜ਼ਰਵ ਕਰਦੇ ਹੋ। ਪਰ 7-7, 8-8 ਸਾਲ ਉਹਨਾਂ ਦੀ ਜ਼ਿੰਦਗੀ ਦੇ ਕੀਮਤੀ ਖਰਾਬ ਕਰਤੇ ਉਹਨਾਂ ਨੇ। ਮੈਨੂੰ ਸਮਝ ਨਹੀਂ ਆਉਂਦੀ, ਲੀਡਰਾਂ ਦੀ ਕੋਈ ਉਮਰ ਨਹੀਂ ਵੀ ਤੂੰ ਓਵਰੇਜ ਹੋ ਗਿਆ, ਤੂੰ ਇਲੈਕਸ਼ਨ ਨਹੀਂ ਲੜ ਸਕਦਾ। ਆਪ ਤਾਂ 94 94 ਸਾਲ ਦੇ ਵੀ ਵੋਟਾਂ 'ਚ ਲੜ ਲੈਂਦੇ ਨੇ, ਤੇ ਸਾਡੇ ਜਵਾਕ 37 ਸਾਲ ਤੋਂ ਬਾਅਦ ਕਹਿੰਦੇ ਓਵਰੇਜ। ਸਰਕਾਰੀ ਮੁਲਾਜ਼ਮ ਨੂੰ 58 ਸਾਲ ਤੇ ਰਿਟਾਇਰ, ਕਹਿੰਦੇ ਤੂੰ ਹੁਣ ਮਹਿਕਮਾ ਚਲਾਉਣ ਦੇ ਕਾਬਿਲ ਨਹੀਂ, ਤੇ ਆਪ 80-80 ਸਾਲ ਦੇ ਸੌਹਾਂ ਚੱਕੀ ਜਾਂਦੇ ਨੇ, ਕਹਿੰਦੇ ਮੈਂ ਦੇਸ਼ ਚਲਾਉਣ ਦੇ ਕਾਬਿਲ ਹਾਂ। ਮਤਲਬ ਮੈਂ ਹੈਰਾਨ ਹਾਂ ਇਸ ਗੱਲ ਤੋਂ ਕਿ ਕਿਹੋ ਜਿਹੇ ਰੂਲ ਬਣਾ ਰੱਖੇ ਨੇ ਇਹਨਾਂ ਨੇ। ਹੈਂ ਜੀ, ਕੀ ਹੋਇਆ? ਇੱਕ ਮਿੰਟ, ਆਪ ਲੈ ਲਓ ਫੋਨ। ਦੱਸ ਦਿਓ, ਦੱਸ ਦਿਓ, ਕੋਈ ਨੀ, ਕੱਢ ਲਓ ਭੜਾਸ ਅੱਜ।
ਸਰ, ਪਹਿਲਾਂ ਤਾਂ ਸਰ ਮੈਂ ਤੁਹਾਨੂੰ ਦੇਖ ਕੇ ਰੂਹ ਇੰਨੀ ਖੁਸ਼ ਹੋ ਗਈ ਜਿਹਦਾ ਕੋਈ ਅੰਤ ਹੀ ਨਹੀਂ ਹੈਗਾ।
ਜੀ, ਧੰਨਵਾਦ।
ਤੇ ਸਰ ਮੈਂ ਪਹਿਲਾਂ ਸਰਕਾਰੀ ਸੈਕੰਡਰੀ ਸਕੂਲ ਵਿੱਚ ਪਾਰਟ ਟਾਈਮ ਸਵੀਪਰ ਸੀਗਾ।
ਅੱਛਾ ਜੀ।
ਮੈਂ ਪਹਿਲਾਂ 4 ਸਾਲ ਪੀਟੀਏ ਫੰਡ ਚੋਂ ਲਾਏ, 13 ਸਾਲ ਪਾਰਟ ਟਾਈਮ ਸਵੀਪਰ ਦੇ ਲਾਏ। ਉਹਦੇ ਬਾਅਦ ਮੈਨੂੰ ਰੈਗੂਲਰ ਕਰਿਆ, ਚੌਕੀਦਾਰ ਦੀ ਪੋਸਟ ਦੇ ਦਿੱਤੀ ਜੀ। ਹੁਣ ਮੇਰੀ ਉਮਰ ਵੀ ਸਰ ਹੋ ਗਈ, ਹੁਣ ਸਾਰੇ 5 ਸਾਲ ਰਹਿ ਗਏ ਰਿਟਾਇਰਮੈਂਟ 'ਚ। ਸੋ ਮੈਂ ਹੁਣ ਕਿੰਨੇ ਸਾਲ ਸਰ ਮੇਰੇ ਬਰਬਾਦ ਹੋ ਗਏ ਜੀ। ਇਹ ਮੈਨੂੰ ਐ ਨਹੀਂ ਸਮਝ ਲੱਗਦੀ ਸਰਕਾਰ ਵੀ ਪਤਾ ਨਹੀਂ ਉਹ 10 ਸਾਲ ਦਾ ਵੀ ਪਾਰਟ, 10 ਸਾਲ ਜਾਂ 13 ਸਾਲ ਲੱਗੇ ਹੋਣੇ ਚਾਹੀਦੇ, ਬਾਅਦ ਚ ਪੱਕਾ ਕਰਨਾ। ਬਈ ਇਹ ਇੱਕ ਕੋਰਸ ਥੋੜ੍ਹੀ ਜਿਹੀ ਸਫਾਈ ਦਾ, ਸਫਾਈ ਕਰ ਰਹੇ ਹਾਂ ਸਰ, ਵਧੀਆ ਸਫਾਈ ਕਰ ਰਹੇ ਹਾਂ। ਵੀ ਮੈਨੂੰ ਪੱਕਾ ਕਰਨਾ ਚਾਹੀਦਾ ਸੀਗਾ ਸਰ।
ਸਫਾਈ ਤਾਂ ਪੱਕੀ ਕਰਦੇ ਸੀ।
ਨਹੀਂ, ਸਫਾਈ ਪੱਕੇ ਕਰਦੇ ਸੀਗੇ ਸਰ।
ਹਾਂ, ਸਫਾਈ 'ਚ ਤਾਂ ਨਹੀਂ ਕੋਈ ਕੱਚ ਛੱਡਦੇ ਸੀ ਤੁਸੀਂ?
ਸਫਾਈ ਸਰ, ਤੁਸੀਂ ਖਮਾਣੋ ਸਰ ਕਦੇ ਗੇੜਾ ਲੱਗਿਆ ਤੁਸੀਂ, ਮੈਂ ਕਹਿੰਦਾ ਸੋਨੇ ਵਾਂਗੂ ਸਕੂਲ ਚਮਕਾਇਆ ਹੋਊਗਾ।
ਪੱਕੀ ਗੱਲ ਆ ਜੀ। ਮੈਂ ਇੱਕ ਗੱਲ ਹੋਰ ਵੀ ਕਹਿਣਾ ਜੀ।
ਗੱਲ ਵੀ ਪੱਕੀ ਕਰਦੇ ਹੋ, ਪਰ ਤੁਹਾਨੂੰ ਪੱਕਾ ਨਹੀਂ ਕੀਤਾ।
ਤੇ ਜਿਵੇਂ ਸਰ ਟੀਚਰਾਂ ਨੂੰ ਸਟੇਟ ਅਵਾਰਡ ਮਿਲਦਾ ਹੈ, ਜਿਵੇਂ ਹੁਣ ਕਲਾਸ 4 ਨੂੰ ਵੀ ਸਟੇਟ ਅਵਾਰਡ, ਜਿਵੇਂ ਹੁਣ ਸਫਾਈ ਮੈਂ ਵਧੀਆ ਕਰ ਰਿਹਾ, ਇਹਨਾਂ ਨੂੰ ਸਾਨੂੰ ਵੀ ਮਿਲਣਾ ਚਾਹੀਦਾ ਜੀ, ਕੋਈ ਨਾ ਸਾਨੂੰ ਵੀ ਸਨਮਾਨਿਤ ਕਰਨਾ ਚਾਹੀਦਾ।
ਇਹਨਾਂ ਨੂੰ ਵੀ ਸਟੇਟ ਅਵਾਰਡ ਮਿਲਣਾ ਚਾਹੀਦਾ। ਇੱਕ ਪਾਸੇ ਤਾਂ ਸਵੱਛ ਭਾਰਤ ਚਲਾਇਆ ਹੋਇਆ ਸਫਾਈ ਦਾ, ਇੱਕ ਪਾਸੇ ਸਫਾਈ ਵਾਲਿਆਂ ਨੂੰ ਕੱਚੇ ਰੱਖਿਆ ਹੋਇਆ। ਤੇ ਕਿੰਨੇ ਸਾਲ ਹੋ ਗਏ ਫਿਰ ਇਸ?
ਦੇਖ ਲਓ ਸਰ, ਘੱਟੋ ਘੱਟ 20 ਸਾਲ ਹੋ ਗਏ ਜੀ ਸਫਾਈ ਕਰਦੇ ਨੂੰ, ਬਾਅਦ ਚ ਪੱਕਾ ਹੋਇਆ ਜੀ।
ਹੁਣ 5 ਸਾਲ ਰਹਿ ਗਏ।
ਬਸ 5 ਸਾਲ ਰਹਿ ਗਏ ਜੀ, ਹੁਣ ਬਸ ਰਿਟਾਇਰਮੈਂਟ ਹੋ ਗਈ ਜੀ।
ਅੱਜ ਇੱਥੇ?
ਅੱਜ ਮੇਰੀ ਬੇਟੀ ਨੇ ਨੀਟ ਦਾ ਪੇਪਰ ਕਲੀਅਰ ਕਰਿਆ ਜੀ।
ਲੈ ਦੱਸ।
ਤੇ ਪਹਿਲਾਂ ਸੁਪਰ ਮੈਡੀਕਲ ਚੋਂ 96% ਨੰਬਰ ਲਏ ਨੇ। ਵਧੀਆ, ਮੇਰੇ ਬੱਚੇ ਦੋਏ ਵਧੀਆ ਪੜ੍ਹ ਰਹੇ ਨੇ ਸਰ। ਇੱਕ ਬੇਟਾ ਮੇਰਾ ਜੇਈ ਦੀ ਤਿਆਰੀ ਕਰ ਰਿਹਾ ਜੀ।
ਅੱਛਾ।
ਹਾਂਜੀ, ਉਹਨੇ ਵੀ 10ਵੀਂ ਚੋਂ 95% ਨੰਬਰ ਲਏ ਨੇ।
Very good.
ਹਾਂਜੀ, ਪਰ
ਮਤਲਬ ਹੁਣ ਆਪਣੇ ਸੁਪਨੇ ਤਾਂ ਤੁਸੀਂ ਬੱਚਿਆਂ ਰਾਹੀਂ ਪੂਰੇ
ਬੱਚਿਆਂ ਰਾਹੀਂ ਮੈਂ ਪੂਰੇ ਕਰ ਰਿਹਾ ਜੀ।
ਨਹੀਂ, ਚਲੋ।
ਹਾਂਜੀ।
ਦੇਰ ਆਏ ਦਰੁਸਤ ਆਏ।
ਹਾਂਜੀ ਸਰ।
ਕੋਈ ਗੱਲ ਨਹੀਂ।
ਠੀਕ ਹੈ ਸਰ।
ਜੀ।
ਠੀਕ ਹੈ।
ਸਭ ਤੋਂ ਪਹਿਲਾਂ ਤੇ ਮੈਂ ਜਨਾਬ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਅੱਜ ਤੁਸੀਂ ਸਾਡੇ ਪੰਜਾਬ ਦੇ ਬੱਚਿਆਂ ਨੂੰ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਆਪਣੇ ਮਾਂ-ਪਿਓ ਦੇ ਨਾਂ ਨੂੰ ਉੱਚਾ ਕੀਤਾ, ਸਾਡੇ ਪੰਜਾਬ ਦਾ ਨਾਂ ਉੱਚਾ ਕਰਨਗੇ।